Delhi ਨੂੰ ਨਵਾਂ ਮੁੱਖ ਮੰਤਰੀ ਮਿਲ ਚੁੱਕਿਆ ਹੈ। ਆਤਿਸ਼ੀ ਨੂੰ ਦਿੱਲੀ ਦਾ ਮੁੱਖ ਮੰਤਰੀ ਬਣਾ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਦੇ ਵੱਲੋਂ ਆਤਿਸ਼ੀ ਦੇ ਨਾ ਆਤਿਸ਼ੀ ਦੇ ਹੀ ਨਾਮ ਦਾ ਜੋ ਪ੍ਰਸਤਾਵ ਹੈ ਉਹ ਰੱਖਿਆ ਗਿਆ ਸੀ ਮੀਟਿੰਗ ਦੇ ਵਿੱਚ, ਕਿਉਂਕਿ ਵਿਧਾਇਕ ਦਲ ਦੀ ਮੀਟਿੰਗ ਹੋ ਰਹੀ ਸੀ ਤੇ ਉਸ ਦੇ ਵਿੱਚ ਆਤਿਸ਼ੀ ਦਾ ਪ੍ਰਸਤਾਵ ਹੈ ਜੋ ਉਹਦੇ ਨਾਮ ਦਾ ਪ੍ਰਸਤਾਵ ਹੈ ਜੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਰੱਖਿਆ ਗਿਆ ਸੀ। ਸੋ ਦੱਸ ਦਈਏ ਕਿ ਦਿੱਲੀ ਨੂੰ ਨਵਾਂ ਸੀਐਮ ਹੈ ਜੋ ਮਿਲ ਚੁੱਕਿਆ ਹੈ। ਆਤਿਸ਼ੀ ਹੈ ਜੋ ਉਹਨਾਂ ਨੂੰ ਦਿੱਲੀ ਦਾ ਨਵਾਂ ਮੁੱਖ ਮੰਤਰੀ ਹੈ ਜੋ ਐਲਾਨ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਐਤਵਾਰ ਨੂੰ ਅਰਵਿੰਦ ਕੇਜਰੀਵਾਲ ਨੇ ਆਪਣੇ ਅਸਤੀਫੇ ਦਾ ਐਲਾਨ ਕੀਤਾ ਸੀ ਤੇ ਅੱਜ ਅਰਵਿੰਦ ਕੇਜਰੀਵਾਲ ਸਾਢੇ ਚਾਰ ਵਜੇ ਐਲਜੀ ਨੂੰ ਆਪਣਾ ਅਸਤੀਫਾ ਸੌਂਪਣਗੇ। ਸੋ ਇਸ ਵੇਲੇ ਦੀ ਵੱਡੀ ਖਬਰ ਹੈ, ਦਿੱਲੀ ਨੂੰ ਨਵਾਂ ਸੀਐਮ ਮਿਲ ਚੁੱਕਿਆ ਹੈ। ਆਤਿਸ਼ੀ, ਜਿਨ੍ਹਾਂ ਦੇ ਕੋਲ ਪਹਿਲਾਂ ਹੀ ਚੌਦਾਂ ਵਿਭਾਗ ਨੇ, ਆਤਿਸ਼ੀ ਨੂੰ ਦਿੱਲੀ ਦਾ ਨਵਾਂ ਸੀਐਮ, ਨਵਾਂ ਮੁੱਖ ਮੰਤਰੀ ਹੈ ਜੋ ਲਾ ਦਿੱਤਾ ਗਿਆ ਹੈ। ਸੋ ਇਹ ਵੀ ਦੱਸ ਦਈਏ ਕਿ ਬੀਤੇ ਦਿਨੀ ਹੀ ਅਦਾਲਤ ਤੋਂ ਕੁਝ ਸ਼ਰਤਾਂ ਦੇ ਨਾਲ ਬੇਲ ਮਿਲੀ ਸੀ ਅਰਵਿੰਦ ਕੇਜਰੀਵਾਲ ਨੂੰ ਅਤੇ ਇਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਕਿ ਜਦੋਂ ਤੱਕ ਜਨਤਾ ਇਮਾਨਦਾਰ ਨਹੀਂ ਕਹਿ ਦਿੰਦੀ, ਅਸੀਂ ਕੁਰਸੀ ਤੇ ਨਹੀਂ ਬੈਠਾਂਗੇ। ਸੋ ਦੱਸ ਦਈਏ ਕਿ ਹੁਣ ਦਿੱਲੀ ਦਾ ਨਵਾਂ ਸੀਐਮ ਹੈ ਜੋ ਆਤਿਸ਼ੀ ਨੂੰ ਲਗਾਇਆ ਗਿਆ ਹੈ ਤੇ ਆਤਿਸ਼ੀ ਦਿੱਲੀ ਦੇ ਨਵੇਂ ਮੁੱਖ ਮੰਤਰੀ ਬਣ ਚੁੱਕੇ। ਦਿੱਲੀ ਨੂੰ ਨਵਾਂ ਮੁੱਖ ਮੰਤਰੀ ਮਿਲ ਚੁੱਕਿਆ ਹੈ। ਆਤਿਸ਼ੀ ਨੂੰ ਦਿੱਲੀ ਦਾ ਮੁੱਖ ਮੰਤਰੀ ਬਣਾ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਅਰਵਿੰਦ ਕੇਜਰੀਵਾਲ ਦੇ ਵੱਲੋਂ ਆਤਿਸ਼ੀ ਦੇ ਨਾ ਆਤਿਸ਼ੀ ਦੇ ਹੀ ਨਾਮ ਦਾ ਜੋ ਪ੍ਰਸਤਾਵ ਹੈ ਉਹ ਰੱਖਿਆ ਗਿਆ ਸੀ ਮੀਟਿੰਗ ਦੇ ਵਿੱਚ, ਕਿਉਂਕਿ ਵਿਧਾਇਕ ਦਲ ਦੀ ਮੀਟਿੰਗ ਹੋ ਰਹੀ ਸੀ ਤੇ ਉਸ ਦੇ ਵਿੱਚ ਆਤਿਸ਼ੀ ਦਾ ਪ੍ਰਸਤਾਵ ਹੈ ਜੋ ਉਹਦੇ ਨਾਮ ਦਾ ਪ੍ਰਸਤਾਵ ਹੈ ਜੋ ਅਰਵਿੰਦ ਕੇਜਰੀਵਾਲ ਦੇ ਵੱਲੋਂ ਰੱਖਿਆ ਗਿਆ ਸੀ। ਸੋ ਦੱਸ ਦਈਏ ਕਿ ਦਿੱਲੀ ਨੂੰ ਨਵਾਂ ਸੀਐਮ ਹੈ ਜੋ ਮਿਲ ਚੁੱਕਿਆ ਹੈ। ਆਤਿਸ਼ੀ ਹੈ ਜੋ ਉਹਨਾਂ ਨੂੰ ਦਿੱਲੀ ਦਾ ਨਵਾਂ ਮੁੱਖ ਮੰਤਰੀ ਹੈ ਜੋ ਐਲਾਨ ਦਿੱਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਐਤਵਾਰ ਨੂੰ ਅਰਵਿੰਦ ਕੇਜਰੀਵਾਲ ਨੇ ਆਪਣੇ ਅਸਤੀਫੇ ਦਾ ਐਲਾਨ ਕੀਤਾ ਸੀ ਤੇ ਅੱਜ ਅਰਵਿੰਦ ਕੇਜਰੀਵਾਲ ਸਾਢੇ ਚਾਰ ਵਜੇ ਐਲਜੀ ਨੂੰ ਆਪਣਾ ਅਸਤੀਫਾ ਸੌਂਪਣਗੇ। ਸੋ ਇਸ ਵੇਲੇ ਦੀ ਵੱਡੀ ਖਬਰ ਹੈ, ਦਿੱਲੀ ਨੂੰ ਨਵਾਂ ਸੀਐਮ ਮਿਲ ਚੁੱਕਿਆ ਹੈ। ਆਤਿਸ਼ੀ, ਜਿਨ੍ਹਾਂ ਦੇ ਕੋਲ ਪਹਿਲਾਂ ਹੀ ਚੌਦਾਂ ਵਿਭਾਗ ਨੇ, ਆਤਿਸ਼ੀ ਨੂੰ ਦਿੱਲੀ ਦਾ ਨਵਾਂ ਸੀਐਮ, ਨਵਾਂ ਮੁੱਖ ਮੰਤਰੀ ਹੈ ਜੋ ਲਾ ਦਿੱਤਾ ਗਿਆ ਹੈ। ਸੋ ਇਹ ਵੀ ਦੱਸ ਦਈਏ ਕਿ ਬੀਤੇ ਦਿਨੀ ਹੀ ਅਦਾਲਤ ਤੋਂ ਕੁਝ ਸ਼ਰਤਾਂ ਦੇ ਨਾਲ ਬੇਲ ਮਿਲੀ ਸੀ ਅਰਵਿੰਦ ਕੇਜਰੀਵਾਲ ਨੂੰ ਅਤੇ ਇਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਕਿਹਾ ਸੀ ਕਿ ਜਦੋਂ ਤੱਕ ਜਨਤਾ ਇਮਾਨਦਾਰ ਨਹੀਂ ਕਹਿ ਦਿੰਦੀ, ਅਸੀਂ ਕੁਰਸੀ ਤੇ ਨਹੀਂ ਬੈਠਾਂਗੇ। ਸੋ ਦੱਸ ਦਈਏ ਕਿ ਹੁਣ ਦਿੱਲੀ ਦਾ ਨਵਾਂ ਸੀਐਮ ਹੈ ਜੋ ਆਤਿਸ਼ੀ ਨੂੰ ਲਗਾਇਆ ਗਿਆ ਹੈ ਤੇ ਆਤਿਸ਼ੀ ਦਿੱਲੀ ਦੇ ਨਵੇਂ ਮੁੱਖ ਮੰਤਰੀ ਬਣ ਚੁੱਕੇ।